ਲੈ ਦੋਸਤੋ, ਅਸੀਂ ਪਹੁੰਚ ਗਏ ਹਾਂ ਸਾਧੂ ਪੁਲ। ਸਾਧੂ ਪੁਲ ਇੱਕ ਛੋਟਾ ਜਿਹਾ, ਬਸ ਛੋਟਾ ਜਿਹਾ ਪਿੰਡ ਹੀ ਕਹਿ ਸਕਦੇ ਹਾਂ, ਨਿੱਕਾ ਜਿਹਾ ਕਸਬਾ ਆ। ਦੇਖ ਲਓ, ਕੋਈ ਬਹੁਤਾ ਵੱਡਾ ਨਹੀਂ ਗਾ। ਇਹ ਸੋਲਨ ਤੋਂ ਅੱਗੇ ਆਉਂਦਾ ਹੈ ਕੰਡਾ ਘਾਟ, ਤੇ ਕੰਡਾ ਘਾਟ ਤੋਂ ਜਦੋਂ ਸਾਈਡ ਤੇ ਆ, ਬਾਰਾਂ ਤੇਰਾਂ ਕਿਲੋਮੀਟਰ ਸਾਈਡ ਤੇ ਆ। ਤੇ ਇੱਥੇ ਹਰੇਵਾਈ ਬਹੁਤ ਆ ਵੀ, ਦੇਖੋ ਜਿੱਧਰ ਦੇਖੋ ਗਰੀਨਰੀ ਗਰੀਨਰੀ, ਬਹੁਤ ਜ਼ਿਆਦਾ ਗਰੀਨਰੀ ਆ। ਸ਼ਾਂਤ ਏਰੀਆ ਏ। ਇਹ ਕੁਦਰਤ ਪ੍ਰੇਮੀਆਂ ਦੀ ਪਹਿਲੀ ਪਸੰਦ ਹੋ ਸਕਦਾ। ਜੇ ਤੁਸੀਂ ਚਾਹੁੰਦੇ ਆ ਚਹਿਲ ਪਹਿਲ ਵੇਖਣੀ, ਦੁਨੀਆ ਵੇਖਣੀ, ਭੀੜ ਦੇਖਣੀ, ਫਿਰ ਤਾਂ ਮਨਾਲੀ ਜਾਂ ਹੋਰ ਵੀ ਜਿਵੇਂ ਮਨਸੂਰੀ ਆ। ਜੇ ਤੁਸੀਂ ਸ਼ਾਂਤ ਏਰੀਏ 'ਚ ਆਉਣਾ ਚਾਹੁੰਦੇ ਹੋ ਤਾਂ ਫਿਰ ਸਭ ਤੋਂ ਵਧੀਆ ਇਹ ਜਗ੍ਹਾ ਹੈ। ਆਹ ਸਾਹਮਣੇ ਪੁਲ ਆ ਤੇ ਸਾਧੂ ਮੈਨੂੰ ਕੋਈ ਨਜ਼ਰ ਨਹੀਂ ਆਇਆ ਇੱਥੇ, ਤੇ ਵੈਸੇ ਇਹਨੂੰ ਸਾਧੂ ਪੁਲ ਕਹਿ ਦਿੰਦੇ ਆ। ਰੀਅਲ ਦਾ ਜੂਸ ਲਿਆ ਸੀ ਮੈਂ, ਗਾਵਾ ਦਾ ਪੁੱਛਿਆ ਸੀ, ਉਹ ਤਾਂ ਮਿਲਿਆ ਨਹੀਂ, ਕਹਿੰਦੇ ਅਨਾਰ ਦਾ। ਮੈਂ ਕਿਹਾ ਚਲੋ ਉਹੀ ਦੇ ਦਿਓ। ਆ ਦਰਿਆ ਵਗਦਾ, ਅੱਜ ਤਾਂ ਕੋਈ ਬਹੁਤਾ ਪਾਣੀ ਨਹੀਂ ਵੀ, ਕਹਿੰਦੇ ਆ ਕੁਛ ਦਿਨ ਪਹਿਲਾਂ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ ਇੱਥੇ। ਤੇ ਆਹ ਪੁਲ ਦੇ ਨਾਲ ਹੀ ਮੈਂ ਤੁਹਾਨੂੰ ਦਿਖਾਉਣਾ, ਇਹ ਰਸਤਾ ਜਾਂਦਾ ਇੱਕ, ਤੇ ਉਹਦੇ ਉਹ ਉਸ ਤੋਂ ਅੱਗੇ ਕੈਂਪਿੰਗ ਸਾਈਟ ਬਣੀ ਹੋਈ ਆ। ਆਹ ਰਸਤਾ ਹੈ, ਆਹ ਪੁਲ ਦੇ ਨਾਲ ਹੀ ਆਹ ਰਸਤਾ ਮੁੜਦਾ ਅੱਗੇ, ਬਿਲਕੁਲ ਦਰਿਆ ਦੇ ਕੰਢੇ ਤੇ ਕੈਂਪਿੰਗ ਸਾਈਟਾਂ ਬਣੀਆਂ ਹੋਈਆਂ, ਜੋ ਪ੍ਰਾਈਵੇਟ ਪ੍ਰਾਪਰਟੀਆਂ, ਉੱਥੇ ਉਹਨਾਂ ਦੇ ਟੈਂਟ ਵਗੈਰਾ ਲਾਏ ਆ ਤੇ ਪਾਰਕਿੰਗ ਵੀ ਆ। ਬਾਰਾਂ ਪੰਦਰਾਂ ਸੌ ਦੀ ਇੱਕ ਹੱਟ ਮਿਲ ਜਾਂਦੀ ਆ, ਜਿਹਦੇ ਵਿੱਚ ਹੀ ਫਲੱਸ਼ ਬਾਥਰੂਮ ਦੀ ਸਹੂਲਤ ਹੁੰਦੀ। ਤੇ ਆਪ ਹੁਣ ਵੀ ਪਾਣੀ ਤਾਂ ਕਾਫੀ ਆ, ਪਰ ਕੁਛ ਦਿਨ ਪਹਿਲਾਂ ਬਹੁਤ ਪਾਣੀ ਸੀਗਾ ਇਹਦੇ 'ਚ, ਕਾਫੀ ਪਾਣੀ ਆ ਗਿਆ ਸੀਗਾ, ਕਿਉਂਕਿ ਪਹਾੜਾਂ ਦੇ ਉੱਪਰ ਬਾਰਿਸ਼ ਬਹੁਤ ਹੁੰਦੀ ਹੋ ਰਹੀ ਸੀਗੀ। ਅਸੀਂ ਵੀ ਗੱਡੀ ਥੱਲੇ ਹੀ ਲਾ ਕੇ ਆਏ ਹਾਂ ਕੇਰਾਂ। ਇਹ ਪਾਰਕਿੰਗ ਵੀ ਇੱਥੇ ਪੇਡ ਆ, ਪਰ ਅਸੀਂ ਪਾਰਕਿੰਗ 'ਚ ਨਹੀਂ ਲਾਈ, ਬਾਹਰ ਹੀ ਗੱਡੀ ਲਾ ਕੇ ਆਏ ਹਾਂ। ਮੈਨੂੰ ਆਹ ਚੀਜ਼ ਬਹੁਤ ਵਧੀਆ ਲੱਗਦੀ ਹੈ ਬਈ, ਆਹ ਜੋ ਹਰੇਵਾਈ ਹਰਿਆਲੀ ਆ, ਗਰੀਨਰੀ ਬਹੁਤ ਵਧੀਆ ਲੱਗਦੀ। ਮੇਰਾ ਮਨ ਵੀ ਸ਼ਾਂਤ ਏਰੀਏ 'ਚ ਆਉਣ ਨੂੰ ਹੀ ਕਰਦਾ, ਭੀੜ ਭੜੱਕੇ 'ਚ ਮੈਂ ਬਹੁਤ ਘੱਟ ਜਾਂਦਾ। ਇੱਥੇ ਲੋਕਲ ਕਹਿ ਰਹੇ ਸੀਗੇ ਵੀ ਮੌਸਮ ਬਹੁਤ ਜਲਦੀ ਬਦਲ ਜਾਂਦਾ। ਉਹ ਸਾਹਮਣੇ ਬੱਦਲਵਾਈ ਤਾਂ ਉੱਪਰ ਵੀ ਆ ਤੇ ਸਾਹਮਣੇ ਮੈਨੂੰ ਲੱਗਦਾ ਵੀ ਬਾਰਿਸ਼ ਵਾਲਾ ਮੌਸਮ ਬਣਿਆ ਹੋਇਆ। ਕਹਿੰਦੇ ਵੀ ਪਤਾ ਕੋਈ ਨਹੀਂ ਲੱਗਦਾ ਵੀ ਕਦੋਂ ਬਾਰਿਸ਼ ਆ ਜਾਂਦੀ ਹੈ ਤੇ ਕਦੋਂ ਪਾਣੀ ਚੜ੍ਹ ਜਾਂਦਾ ਦਰਿਆ ਦਾ। ਬਿਲਕੁਲ ਵੀ ਕੋਈ ਰਿਸਕ ਨਹੀਂ ਲੈਣਾ ਗਾ। ਅਸੀਂ ਵੀ ਗੱਡੀ ਇੱਥੇ ਪਿੱਛੇ ਹੀ ਲਾਈ ਹੋਈ ਆ ਕੇਰਾਂ। ਵੈਸੇ ਤਾਂ ਫ੍ਰੀ ਓਪਨ ਪਾਰਕਿੰਗ ਹੈ, ਪਰ ਉਹਦੇ 'ਚ ਪਾਣੀ ਬਹੁਤ ਆ ਗਿਆ ਸੀ ਆ ਪਿਛਲੇ ਦਿਨਾਂ 'ਚ, ਤੇ ਉੱਥੇ ਰਿਸਕ ਆ, ਆਪਾਂ ਰਿਸਕ ਨਹੀਂ ਲੈਣਾ ਗਾ। ਆਪਣੀ ਤਾਂ ਗੱਡੀ ਇੱਥੇ ਪਿੱਛੇ ਹੀ ਲਾਈ ਆ।
ਆ ਅੱਗੇ ਆ ਕੈਂਪਿੰਗ ਸਾਈਟਾਂ ਬਣੀਆਂ ਆ, ਸਾਰਾ ਕੁਝ ਉਹਨਾਂ ਦਾ ਜੋ ਐਕਟੀਵਿਟੀ ਵੀ ਆ, ਤੁਸੀਂ ਕਰ ਸਕਦੇ ਹੋ ਇੱਥੇ। ਬੜਾ ਵਧੀਆ ਨਜ਼ਾਰਾ, ਬਹੁਤ ਖੂਬਸੂਰਤ ਜਗ੍ਹਾ ਆ। ਕੁਛ ਟੂਰਿਸਟ ਆਏ ਹੋਏ ਆ, ਦਰਿਆ ਦੇ ਵਿੱਚ ਮਸਤੀਆਂ ਕਰ ਰਹੇ ਆ। ਆਹ ਪੰਜਾਬੀ ਭਰਾ ਖੜੇ ਆ ਆਪਣੇ। ਪਾਣੀ ਤੇਜ਼ ਆ ਕਾਫੀ ਹੁਣ ਵੀ। ਆ ਵੀ ਅੱਗੇ ਇੱਧਰ ਦੀ, ਇੱਥੋਂ ਦੀ ਗੱਡੀ ਚਲੀ ਜਾਂਦੀ ਆ ਅੱਗੇ, ਤੇ ਓਪਨ ਪਾਰਕਿੰਗ ਤਾਂ ਹੈ ਪਰ ਰਿਸਕੀ ਆ। ਆਪਾਂ ਆਪਣੀ ਗੱਡੀ ਉਹ ਪਿੱਛੇ ਖੜੀ ਆ, ਉਹ ਉੱਥੇ ਪਿੱਛੇ ਗੱਡੀ ਠੱਲਤੀ ਆ, ਤੇ ਕਿਉਂਕਿ ਪਤਾ ਨਹੀਂ ਲੱਗਦਾ, ਇੱਥੇ ਲੋਕਲ ਵੀ ਕਹਿ ਰਹੇ ਆ ਵੀ ਪਤਾ ਨਹੀਂ ਲੱਗਦਾ ਵੀ ਕਦੋਂ ਦਰਿਆ ਦਾ ਪਾਣੀ ਚੜ੍ਹ ਜਾਂਦਾ। ਬਿਲਕੁਲ। ਆਹ ਦੇਖੋ, ਜਦੋਂ ਅਸੀਂ ਇੱਥੇ ਆਏ ਆ ਉਦੋਂ ਬਿਲਕੁਲ ਕੋਈ ਨਹੀਂ ਸੀਗੀਆਂ, ਸਿਰਫ ਆਹ ਸਾਰੀਆਂ ਕੈਂਪਾਂ ਸਾਈਟਸ ਖਾਲੀ ਪਈਆਂ ਸੀਗੀਆਂ। ਤੇ ਹੁਣ ਜਿਵੇਂ ਜਿਵੇਂ ਸ਼ਾਮ ਹੁੰਦੀ ਜਾਂਦੀ ਆ, ਰੌਣਕ ਹੁੰਦੀ ਜਾਂਦੀ ਆ। ਇਹ ਵੀ ਕਹਿ ਰਹੇ ਸੀ, ਮੈਂ ਇਹਨਾਂ ਨੂੰ ਆਪਣੀ ਪਾਰਕਿੰਗ ਬਾਰੇ ਪੁੱਛਿਆ ਸੀ, ਮੈਂ ਕਿਹਾ ਵੀ ਤੁਸੀਂ ਪਾਰਕਿੰਗ 'ਚ ਗੱਡੀ ਲਵਾ ਲਓ ਤੇ ਜੋ ਵੀ ਤੁਹਾਡਾ ਬਣਦਾ ਮੈਂ ਪੇ ਕਰ ਦੂੰਗਾ। ਕਹਿੰਦੇ ਨਹੀਂ, ਕਹਿੰਦੇ ਸ਼ਾਮ ਨੂੰ ਸਾਡੇ ਜਿੰਨੇ ਆਪਦੇ ਜਿਹੜੇ ਕਸਟਮਰ ਹੁੰਦੇ ਆ ਉਹਨਾਂ ਦੀਆਂ ਗੱਡੀਆਂ ਹੀ ਮਸਾਂ ਲੱਗਦੀਆਂ, ਤੇ ਅਸੀਂ ਤੁਹਾਡੀ ਗੱਡੀ ਨਹੀਂ ਲਵਾ ਸਕਦੇ, ਕਿਉਂਕਿ ਮੈਂ ਸਾਈਟ ਤਾਂ ਲੈਣੀ ਨਹੀਂ ਗੀ, ਹੱਟ ਤਾਂ ਲੈਣੀ ਨਹੀਂ, ਨਾ ਮੈਂ ਬਾਹਰੋਂ ਖਾਣਾ, ਤੇ ਅਸੀਂ ਤਾਂ ਆਪਦਾ ਹੀ ਪਕਾਉਣਾ ਤੇ ਆਪਦਾ ਹੀ ਖਾਣਾ। ਇਸ ਲਈ ਅਸੀਂ ਇਹਨਾਂ ਨੂੰ ਕੁਛ ਕਮਾ ਕੇ ਤਾਂ ਦੇਣਾ ਨਹੀਂ, ਤੇ ਸਾਡੀ ਇਹ ਪਾਰਕਿੰਗ 'ਚ ਵੀ ਇਹਨਾਂ ਨੇ ਗੱਡੀ ਨਹੀਂ ਲਵਾਈ। ਇਹਨਾਂ ਨੇ ਦੱਸਤਾ ਸੀਗਾ, ਕਹਿੰਦਾ ਵੀ ਅੱਗੇ ਫ੍ਰੀ ਵਾਲੀ ਪਾਰਕਿੰਗ ਹੈਗੀ ਆ ਤੇ ਪਰ ਉਹ ਰਿਸਕੀ ਆ। ਪਰ ਮੈਂ ਇੱਕ ਲੋਕਲ ਨਾਲ ਗੱਲ ਕੀਤੀ, ਉਹਨੇ ਕਿਹਾ ਵੀ ਇਹ ਰਿਸਕ ਆ ਇੱਥੇ, ਵੀ ਪਤਾ ਕੋਈ ਨਹੀਂ ਕਦੋਂ ਪਾਣੀ ਆ ਜਾਂਦਾ ਇੱਥੇ। ਤੇ ਆਪਾਂ ਵੀ ਕਿਹਾ ਯਾਰ ਇੱਕ ਪ੍ਰੋਬਲਮ ਆ ਗਈ, ਮੇਰੇ ਆਈਫੋਨ ਦੀ ਸਟੋਰੇਜ ਵਿੱਚ ਪ੍ਰੋਬਲਮ ਆ ਗਈ। ਇੱਕ ਸੌ ਅਠਾਈ ਜੀ ਬੀ ਆ, ਇੱਕ ਸੌ ਅਠਾਈ ਜੀ ਬੀ ਤਾਂ ਇਹਦੀ ਸਟੋਰੇਜ ਫੁੱਲ ਹੋ ਗਈ ਆ, ਇੱਕ ਸੌ ਸਤਾਈ ਪੁਆਇੰਟ ਤਰੇਹਠ ਜੀ ਬੀ ਤੇ ਫੁੱਲ ਹੋ ਗਈ। ਅੱਗੇ ਮੈਂ ਦੋ ਸੌ ਜੀ ਬੀ ਬਾਏ ਕੀਤੀ ਆ ਦੋ ਸੌ ਉੱਨੀ ਰੁਪਏ ਵਿੱਚ ਆਈ ਕਲਾਊਡ ਦੀ, ਪਰ ਉਹ ਚੱਕ ਹੀ ਨਹੀਂ ਰਿਹਾ ਅੱਗੇ। ਮੈਂ ਇੱਥੇ ਆ ਸਾਧੂ ਪੁਲ 'ਤੇ ਪਹਿਲਾਂ ਤਾਂ ਬੜੀ ਮੁਸ਼ਕਲ ਨਾਲ ਇੱਕ ਦੁਕਾਨ ਲੱਭੀ। ਇੱਥੇ ਜ਼ਿਆਦਾ ਕੋਈ ਵੱਡਾ ਏਰੀਆ ਨਹੀਂ ਗਾ, ਛੋਟਾ ਜਿਹਾ ਕਸਬਾ ਜਿਹਾ ਹੈ। ਇੱਕ ਦੁਕਾਨ ਲੱਭੀ ਅਤੇ ਉਹਨੂੰ ਮੈਂ ਦਿਖਾਇਆ ਅਤੇ ਪਰ ਉਹਨੂੰ ਵੀ ਸਮਝ ਨਹੀਂ ਆਈ। ਉਹ ਵੀ ਕਹਿ ਰਿਹਾ ਬਈ ਜਾਂ ਤਾਂ ਐਪਲ ਵਾਲਿਆਂ ਨਾਲ ਕੰਟੈਕਟ ਕਰੋ, ਜਾਂ ਉਹਨਾਂ ਦੇ ਸਟੋਰ 'ਤੇ ਜਾਓ, ਜਾਂ ਕਸਟਮਰ ਕੇਅਰ ਵਾਲਿਆਂ ਨਾਲ ਗੱਲ ਕਰੋ। ਹੁਣ ਮੈਂ ਗੱਡੀ 'ਚ ਬੈਠ ਕੇ ਜਾ ਕੇ ਨਾ ਅਤੇ ਕਸਟਮਰ ਕੇਅਰ ਵਾਲਿਆਂ ਨਾਲ ਗੱਲ ਕਰਦਾ। ਅਤੇ ਇਹਦੀ ਤਾਂ ਮੈਮਰੀ ਜਮਾਂ ਫੁੱਲ ਹੋ ਗਈ। ਦੋ ਸੌ ਜੀ ਬੀ ਮੈਂ ਬਾਏ ਕੀਤੀ ਆ, ਪਰ ਉਹ ਐਡ ਹੀ ਨਹੀਂ ਹੋ ਰਹੀ ਇਹਦੇ 'ਚ, ਚੱਕ ਹੀ ਨਹੀਂ ਰਿਹਾ।
ਚਲੋ ਦੇਖਦੇ ਹਾਂ ਕੀ ਬਣਦਾ। ਸਾਧੂ ਪੁਲ ਤੋਂ ਅਸੀਂ ਵਾਪਸ ਆ ਗਏ ਹਾਂ, ਕਿਉਂਕਿ ਉੱਥੇ ਜ਼ਿਆਦਾ ਕੁਝ ਦੇਖਣ ਵਾਲਾ ਹੈ ਨਹੀਂਗਾ। ਦੋ ਕੁ ਘੰਟੇ ਦੇ ਵਿੱਚ ਤੁਸੀਂ ਸਾਰਾ ਦੇਖ ਸਕਦੇ ਹੋ ਜੋ ਵੀ ਉੱਥੇ ਕੁਝ ਹੈ। ਬਸ ਇੱਕ ਜੋ ਪਲੱਸ ਪੁਆਇੰਟ ਆ ਨਾ, ਗਰੀਨਰੀ ਬਹੁਤ ਜ਼ਿਆਦਾ ਆ, ਜੋ ਮੈਨੂੰ ਵੀ ਬਹੁਤ ਵਧੀਆ ਲੱਗਦੀ ਆ। ਆਹ ਦੇਖੋ, ਗਰੀਨਰੀ ਗਰੀਨਰੀ ਆ ਜਿੱਧਰ ਵੀ ਤੁਸੀਂ ਦੇਖ ਰਹੇ ਹੋ, ਹਰੇਵਾਈ ਆ। ਹੁਣ ਅਸੀਂ ਉੱਤੋਂ ਥੋੜ੍ਹਾ ਜਿਹਾ ਉੱਪਰ ਆ ਕੇ ਬੈਕ ਸਾਈਡ ਨੂੰ ਸੋਲਨ ਵੱਲ ਨੂੰ ਤੇ ਇੱਕ ਸ਼ਾਂਤ ਜਿਹੀ ਜਗ੍ਹਾ ਦੇਖੀ ਆ, ਤੇ ਉੱਥੇ ਅਸੀਂ ਮੈਗੀ ਬਣਾਉਣੇ ਆ ਆਪਾਂ। ਇੱਕ ਆ ਜਗ੍ਹਾ ਹੈ, ਛੋਟੀਆਂ ਛੋਟੀਆਂ ਦੁਕਾਨਾਂ ਬੰਦ ਪਈਆਂ ਤੇ ਇਹਨਾਂ ਦੇ ਮੂਹਰੇ ਥੋੜ੍ਹੀ ਜਿਹੀ ਜਗ੍ਹਾ, ਇਹਨਾਂ ਦੇ ਮੂਹਰੇ ਗੱਡੀ ਲਾ ਲਈ ਆ ਤੇ ਇੱਥੇ ਆਪਾਂ ਮੈਗੀ ਬਣਾਵਾਂਗੇ। ਪੁਰਾਣਾ ਚੁੱਲ੍ਹਾ ਦੇ ਕੇ ਤੇ ਕੱਲ੍ਹ ਹੀ ਨਵਾਂ ਚੁੱਲ੍ਹਾ ਲਿਆ ਸੀਗਾ, ਤੇ ਆ ਜਿਹੜੇ ਪੈੜ ਜਿਹੇ ਹੁੰਦੇ ਆ, ਇੱਕ ਟੁੱਟ ਗਿਆ ਇਹਦਾ। ਚਲੋ ਕਰਦੇ ਆ ਕੋਈ ਜੁਗਾੜ ਇਹਦੇ ਥੱਲੇ, ਫਿਰ ਜਾ ਕੇ ਨਵਾਂ ਪਵਾ ਲਾਂਗੇ। ਲੈ ਆਹ ਪੱਥਰ ਲਾ ਤਾ ਥੱਲੇ ਆਪਾਂ, ਬੈਲੈਂਸ ਬਣ ਗਿਆ। ਲਓ ਇੱਥੇ ਆਪਾਂ ਬਣਾਵਾਂਗੇ ਮੈਗੀ। ਆਹ ਮੈਗੀ ਦਾ ਪੈਕਟ ਆਪਾਂ ਲੈ ਲੈਂਦੇ ਹਾਂ। ਗੈਸ ਸਿਲੰਡਰ ਥੱਲੇ ਰੱਖਿਆ ਸੀਟ ਦੇ ਨਾਲ, ਮੈਂ ਔਨ ਕਰ ਦਿਆਂ। ਇਹ ਲੈ ਔਨ ਹੋ ਗਿਆ। ਇਹ ਥੱਲੇ ਵਾਲਾ ਜਿਹੜਾ ਬੈਂਚ ਹੈ ਨਾ, ਥੋੜ੍ਹਾ ਜਿਹਾ ਬੈਲੈਂਸ ਵਿੱਚ ਨਹੀਂ, ਟੇਢਾ ਇੱਕ ਸਾਈਡ ਨੂੰ। ਉੱਪਰ ਆਹ ਚੌਲਾਂ ਵਾਲਾ ਹਨਾ।
ਕੋਈ ਨਾ, ਛੋਟੇ ਆਪਾਂ ਵੀ ਛੋਟੇ ਥਾਂ ਤੇ ਵਰਤਣ ਲੱਗੇ ਹਾਂ। ਸਾਡੇ
ਯਾਰ ਕਿ ਆਪਾਂ ਆਪਣਾ ਸਟੈਂਡ ਨਹੀਂ ਕੱਢਿਆ। ਇੱਥੇ ਆਹ ਦੁਕਾਨ ਦੇ ਨਾਲ ਹੀ ਬੈਂਚ ਲੱਗੇ ਹੋਏ ਸੀਗੇ, ਦੋ ਦੋ ਕੁਰਸੀਆਂ ਲੱਗੀਆਂ ਸੀ, ਇੱਕ ਆ ਟੇਬਲ ਲੱਗਾ, ਤੇ ਆਹ ਆਪਾਂ ਚੁੱਲ੍ਹਾ ਹੀ ਬਾਹਰ ਕੱਢ ਲਿਆ ਇੱਥੋਂ ਦੀ। ਸਿਲੰਡਰ ਅੰਦਰ ਹੀ ਆ, ਆਹ ਗੈਸ ਚੁੱਲ੍ਹਾ ਬਾਹਰ ਕੱਢ ਲਿਆ, ਇੱਥੇ ਲਾ। ਮੈਗੀ ਬਣਦੀ ਬਣਦੀ ਓਨਾ ਚਿਰ ਮੈਂ ਕਿਹਾ ਚੱਲ ਆਸੇ ਪਾਸੇ ਚੱਕਰ ਲਾ ਲੈਣਾ, ਆਲਾ ਦੁਆਲਾ ਦੇਖ ਲੈਣਾ ਵੀ ਇੱਧਰ ਪਿੱਛੇ ਘਰ ਲੱਗਦਾ ਮੈਨੂੰ।
ਘਰ ਆ ਕਿਸੇ ਦਾ, ਉਹ ਲੰਗੂਰ ਛਾਲਾਂ ਮਰੀ ਜਾਂਦੇ ਆ ਬਈ। ਜਦੋਂ ਕਿਤੇ ਆਪਾਂ ਐ ਰਸਤੇ ਵਿੱਚ ਕੁਝ ਬਣਾਉਣੇ ਆ, ਖਾਣ ਪੀਣ ਦੀਆਂ ਚੀਜ਼ਾਂ ਜਦੋਂ ਬਣਾਉਣੇ ਆ ਨਾ, ਉਦੋਂ ਬਸ ਇਹੀ ਡਰ ਲੱਗਿਆ ਰਹਿੰਦਾ ਬਾਂਦਰਾਂ ਦਾ, ਕੁੱਤਿਆਂ ਦਾ, ਤੇ ਉਦੋਂ ਹੀ ਇਹ ਜਾਨਵਰ ਤੁਹਾਡੇ ਕੋਲੇ ਆ ਜਾਂਦੇ ਆ। ਕਈ ਇਸ ਤਰ੍ਹਾਂ ਦੇ ਜਾਨਵਰ ਆ ਜਿਵੇਂ ਬਾਂਦਰ ਹੋਏ, ਇਹ ਜ਼ਬਰਦਸਤੀ ਵੀ ਖੋਹ ਕੇ ਲੈ ਜਾਂਦੇ ਆ ਕੋਈ ਖਾਣ ਵਾਲੀ ਚੀਜ਼। ਹਜੇ ਕੁੱਤੇ ਤਾਂ ਜ਼ਿਆਦਾ ਅਟੈਕ ਨਹੀਂ ਗੇ ਕਰਦੇ, ਤੇ ਬਾਂਦਰ ਤੋਂ ਜ਼ਿਆਦਾ ਖਤਰਾ ਰਹਿੰਦਾ। ਆਹ ਰੋਡ ਸੋਲਨ ਨੂੰ ਜਾਂਦੀ ਆ, ਕੰਡਾ ਘਾਟ ਤੇ ਉਦੋਂ ਅੱਗੇ ਸੋਲਨ, ਤੇ ਆਹ ਦੂਸਰੀ ਸਾਈਡ ਸਾਧੂ ਪੁਲ ਰਹਿ ਗਿਆ। ਸਾਧੂ ਪੁਲ ਇੱਥੋਂ ਮਸਾਂ ਕਿਲੋ ਡੇਢ ਕਿਲੋਮੀਟਰ ਆ, ਅਸੀਂ ਉੱਧਰੋਂ ਹੀ ਆਏ ਸਾਧੂ ਪੁਲ ਤੋਂ। ਤੇ ਹੁਣ ਮੈਂ ਸੋਚਦਾ ਵੀ ਅੱਗੇ ਵੀਹ ਕੁ ਕਿਲੋਮੀਟਰ ਚਹਿਲ ਆ, ਸਾਧੂ ਪੁਲ ਤੋਂ ਵੀਹ ਕੁ ਕਿਲੋਮੀਟਰ ਅੱਗੇ ਚਹਿਲ ਆ, ਵੀ ਉੱਥੇ ਵੀ ਜਾ ਹੀ ਆਈਏ। ਚਹਿਲ ਬਾਰੇ ਵੀ ਮੈਂ ਕਾਫੀ ਸੁਣਿਆ, ਦੇਖਿਆ, YouTube 'ਤੇ ਵੀਡੀਓ ਦੇਖੀਆਂ, ਉਹ ਵੀ ਕਾਫੀ ਰਮਣੀਕ ਜਗ੍ਹਾ। ਤੇ ਬਸ ਆ ਮੈਗੀ ਖਾ ਕੇ ਤੇ ਲੋ ਜੀ, ਮੈਗੀ ਆਪਣੀ ਤਿਆਰ ਹੋ ਗਈ ਆ, ਤੇ ਥੋੜ੍ਹਾ ਜਿਹਾ ਪਾਵਾਂਗੇ ਸੌਸ। ਹੁਣ ਮੈਗੀ ਖਾ ਕੇ ਤੇ ਆਪਾਂ ਚੱਲਾਂਗੇ ਚਹਿਲ ਵੱਲ ਨੂੰ, ਚਾਲੇ ਪਾਵਾਂਗੇ। ਮੇਰੀ ਪਲੇਟ ਜਮਾਂ ਖਾਲੀ ਹੋ ਗਈ। ਲਓ ਮੇਰਾ ਰਸਤੇ 'ਚ ਚਹਿਲ ਨੂੰ ਜਾਂਦਿਆਂ ਮਨ ਹੋਇਆ ਇੱਕ ਕੱਪ ਕੌਫੀ ਪੀਣ ਦਾ, ਕੌਫੀ ਪੀਣ ਲੱਗਾ। ਵੈਸੇ ਮੈਂ ਕੌਫੀ ਚਾਹ ਬਹੁਤ ਘੱਟ ਪੀਂਦਾ, ਬਹੁਤ ਹੀ ਘੱਟ, ਤੇ ਪਰ ਅੱਜ ਮੇਰਾ ਹੁਣ ਜਾਂਦੇ ਹੁਣ ਮਨ ਕੀਤਾ ਵੀ ਮੈਂ ਕੱਪ ਕੌਫੀ ਪੀਵਾਂ, ਮੈਂ ਕੌਫੀ ਪੀਣਾ, ਫਿਰ ਦੱਸਦਾ ਕਿਹੋ ਜਿਹੀ ਆ। ਸਵਾਦ ਆ, ਟੇਸਟੀ ਆ ਕੌਫੀ। ਅਸੀਂ ਚਹਿਲ ਪਹੁੰਚਣ ਵਾਲੇ ਆ, ਇੱਥੋਂ ਮਸਾਂ ਦੋ ਤਿੰਨ ਕਿਲੋਮੀਟਰ ਰਹਿ ਗਿਆ। ਠੀਕ ਆ ਫਿਰ ਦੋਸਤੋ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਚਹਿਲ ਆਪਾਂ।
ਜੈ ਸਾਈਆਂ ਦੀ।